ਬੀਤੇ ਦਿਨ ਗੁਰਦਾਸਪੁਰ ਦੇ ਕਸਬਾ ਦਿਨਾਨਗਰ ਦੇ ਪਿੰਡ ਰਣਜੀਤ ਬਾਗ ਦੇ ਰਜਬਾਹੇ ਵਿੱਚੋਂ ਬੋਰੀ ਚ ਬੰਨੀ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਾਤਾਂ ਚ ਮਿਲੀ ਇਸ ਮਾਮਲੇ ਚ ਪੁਲਿਸ ਨੇ ਹੈਰਾਨੀਜਨਕ ਖੁਲਾਸਾ ਕਰਦਿਆਂ ਮਾਮਲੇ ਦੇ ਕਤਲ ਦੀ ਵਜ੍ਹਾ ਤੋਂ ਪਰਦਾ ਚੁੱਕ ਦਿੱਤਾ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨਜਾਇਜ਼ੰਮ ਬੰਦਾਂ ਦੇ ਚਲਦੇ ਚਾਚੇ ਦੀ ਭੈਣ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਭਰਾ ਦਾ ਕਤਲ ਕੀਤਾ ਗਿਆ ਸੀ ਪ੍ਰੈਸ ਕਾਨਫਰੰਸ ਦੌਰਾਨ ਐਨਐਸਪੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਲੜਕੇ ਦੀ ਚਚੇਰੀ ਭੈਣ ਅਤੇ ਉਸ ਦਾ ਆਸ਼ਿਕ ਸੈਪਾਟਿਸਨ ਅਤੇ ਕੱਲ ਉਹ ਦੋਵੇਂ ਘਰ ਵਿੱਚ ਮਿਲ ਰਹੇ ਸਨ ਉਸ ਦੇ ਚਾਚੇ ਦੇ ਮੁੰਡੇ ਜੋਵਾਨ ਨੂੰ ਮਿਲਦੇ ਦੇਖਿਆ ਸੀ ਜਿਸ ਕਾਰਨ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ ਤੇਜ਼ਦਾਰ ਹਥਿਆਰ ਨਾਲ ਰੋਹਿਤ ਕੁਮਾਰ 18 ਸਾਲ ਦੇ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਨਾਲ ਹੀ ਉਸ ਦੇ ਮ੍ਰਿਤਕ ਦੇ ਨੂੰ ਬੋਰੇ ਵਿੱਚ ਬੰਨ੍ਹ ਕੇ ਮੋਟਰਸਾਈਕਲ ਤੇ ਰਣਜੀਤ ਬਾਗ ਨੇੜੇ ਰਜਵਾਹੇ ਵਿੱਚ ਸੁੱਟ ਦਿੱਤਾ ਜਦੋਂ ਉਹਨਾਂ ਮ੍ਰਿਤਕ ਦੀ ਭੈਣ ਦੀ ਮੋਟਰਸਾਈਕਲ ਤੇ ਪਿੱਛੇ ਬੈਠੀ ਬੋਰੇ ਨੂੰ ਫੜੇ ਹੋਈ ਸੀ ਇਹ ਤਾਂ ਮਿਤੀ 16 9 2024 ਨੂੰ ਐਸਐਚਓ ਦਿਨਾਂਗਰ ਇस्पेक्टर ਮਨੋਜ ਕਮਨ ਨੂੰ ਉਤਲਾ ਮਿਲੇ ਸੀ ਪਿੰਡ ਸਿਹੋਵਾਲ ਦੇ ਸੂਬੇ ਦੀ ਪੜਦੀ ਦੇ ਕੋਈ ਰੈੱਡ ਬੋਡੀ ਪਈ ਹੈ। ਔਰ ਐਸ.ਐਚ.ਓ. ਦਿਨਾਂਗਰ ਜੀ ਨੂੰ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮੌਕੇ ਕੀਤਾ। ਚੈੱਕ ਕਰਨ ਤੇ ਜਿਹੜੀ ਹੈਗੀ ਆ 318 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਰਤੇ ਸਟਾਨਾ ਖਾਨ ਸੀ। ਤੋਂ ਮੋਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰਿਆ ਨਾਂ ਦੀ ਲੜਕੀ ਹੈ। ਪ੍ਰਿਆ ਪੁੱਤਰੀ ਸੁਲਵਿੰਦਰ ਸਿੰਘ ਫਿਰ ਦਾਖਲਾ ਤੋਂ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨਾਂ ਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਲ ਦੇ ਇਬਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਆਉਣ ਜਾਂ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਲੜਕੇ ਦਾ ਕਤਲ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ કરી ਕਰਕੇ ਇਹ ਸੂਬੇ ਤੇ ਆ ਕੇ ਫੜਨ ਦਾ ਸੀ ਉਥੇ ਇਹ ਦੀ ਜਿਹੜੀ ਸ਼ਨਾਖ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟ ਨੇ ਇਹਦੀ ਸ਼ਨਾਖ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 103 230 ਤਿੰਨੋਂ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਤਹਿਤ ਮਕਦਮਾ ਦਰਜ ਕੀਤਾ ਗਿਆ ਸੋ ਦਗਾਈ ਨਾਲ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨੇ ਜਾਇਰਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲड़का ਜਿਹੜਾ ਹੈਗਾ ਇਹਦੇ ਚਾਚੇ ਲड़का ਮਨਨ ਵਾਲਾ ਨੂੰ ਰੋਕਦਾ ਸੀ ਇਸ ਚੀਤੇ ਅਦਰਾਜ ਕਰਦਾ ਸੀ ਤੇ ਇਸ ਖੁੰਦਨ ਦੇ ਨਾਨੇ ਦਾ ਮਰਡਰ ਕੀਤਾ ਤੋਂ ਦੋਵਾਂ ਨੂੰ ਅਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ ਸਰ ਕਿੰਨੇ ਨਜਾਇਜ਼ ਬੰਦੇ ਨੇ ਕਾਰਨ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਕ ਜਿਹੜੀ ਇਹ ਨੁਕੁੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲड़का ਆਇਆ ਹੋਇਆ ਸੀ ਤੋ ਜਿਹੜਾ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਰੰਗ ਮਾਰਨ ਕਰ ਦਿੱਤਾ ਇਹ ਕੀ ਹੈ ਕਿ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ ਉਹੀ ਉਧਰਾਂ ਚੱਲ ਦਿੱਤੀ ਵੀ